ਖੰਨਾ ਸ਼ਹਿਰ ਦੇ ਬਹੁਤ ਵੱਡੇ ਵਪਾਰਕ ਘਰਾਣੇ, ਜੋ ਕਿ ਟਕਸਾਲੀ ਕਾਂਗਰਸੀ ਪਰਿਵਾਰ ਵਜੋਂ ਜਾਣੇ ਜਾਂਦੇ ਸਨ, ਨੇ ਅੱਜ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ 'ਚ ਸ਼ਹਿਰ ਦੇ ਪ੍ਰਸਿੱਧ ਕਾਰੋਬਾਰੀ ਰਕੇਸ਼ ਕੁਮਾਰ, ਰੇਨੂ ਗੁਪਤਾ, ਉਹਨਾਂ ਦੀ ਨੂੰਹ ਨਿਧੀ ਗਰਗ ਅਤੇ ਇਸ ਤੋਂ ਇਲਾਵਾ ਰਮਨ, ਰੋਹਿਤ ਕਪਲਾ, ਸ਼ਾਰੂ, ਰਵਿੰਦਰ ਕੌਰ, ਪ੍ਰੀਤੀ ਗੋਇਲ, ਵੰਦਨਾ ਸ਼ਰਮਾ, ਅਚਲ ਗਰਗ, ਨਰੇਸ਼ ਗਰਗ, ਦਿਵਿਆ ਸ਼ਾਮਲ ਹਨ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਕਿਹਾ ਕਿ ਇਹਨਾਂ ਦਾ ਪਾਰਟੀ ਵਿੱਚ ਆਉਣ ਤੇ ਸਵਾਗਤ ਹੈ ਅਤੇ ਕਿਹਾ ਕਿ ਪਾਰਟੀ ਵੱਲੋਂ ਇਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।
ਸਾਡੇ ਖੰਨੇ ਦਾ ਬਹੁਤ ਹੀ ਨਾਮਵਰ ਪਰਿਵਾਰ, ਗਰਗ ਪਰਿਵਾਰ, ਜਿਨ੍ਹਾਂ ਨੇ ਨਾ ਸਿਰਫ ਖੰਨੇ 'ਚ ਬਲਕਿ ਖੰਨੇ ਦੇ ਆਲੇ ਦੁਆਲੇ ਦੇ ਇਲਾਕੇ 'ਚ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਨਾਲ, ਆਪਣੀ ਮਿਹਨਤ ਦੇ ਨਾਲ ਬਹੁਤ ਵੱਡਾ ਨਾਮ ਬਣਾਇਆ। ਅੱਜ ਸਮਸਤ ਗਰਗ ਪਰਿਵਾਰ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਦੇ ਸੁਪੁੱਤਰ ਨਿਤਿਨ ਜੀ ਤੇ ਉਹਨਾਂ ਦੇ ਪੁੱਤਰ ਵਧੂ ਨਿਧੀ ਜੀ, ਜਿਹੜੇ ਕਿ ਸਾਡੇ ਖੰਨੇ ਦੇ ਵਿੱਚ ਬਹੁਤ ਵੱਡਾ ਇੰਸਟੀਟਿਊਟ ਹੈ, ਜੋ ਅਬੈਕਸ, ਜੋ ਇੱਕ ਸਟੱਡੀ ਇੰਸਟੀਟਿਊਟ ਹੈ ਜਿਹੜਾ ਉਹ ਚਲਾ ਰਹੇ ਨੇ। ਔਰ ਮੈਨੂੰ ਲੱਗਦਾ ਹਜ਼ਾਰਾਂ ਹੀ ਬੱਚਿਆਂ ਨੂੰ ਉਹਨਾਂ ਨੇ ਇਸ ਵਿੱਦਿਆ ਦੇ ਨਾਲ, ਇਸ ਪੜ੍ਹਾਈ ਦੇ ਨਾਲ ਜੋੜਿਆ ਔਰ ਇਹਨਾਂ ਤੋਂ ਵਿੱਦਿਆ ਪ੍ਰਾਪਤ ਕਰਕੇ, ਇਸ ਇੰਸਟੀਟਿਊਟ ਤੋਂ ਐਜੂਕੇਸ਼ਨ ਪ੍ਰਾਪਤ ਕਰਕੇ ਮੈਨੂੰ ਲੱਗਦਾ ਉਹ ਬੱਚੇ ਨੇ ਜਿਹੜੇ ਸੁਪਰ ਇੰਟੈਲੀਜੈਂਟ ਮਤਲਬ ਬਣੇ ਨੇ। ਮੈਂ ਪਿੱਛੇ ਜਿਹੇ ਨੂੰ ਵੀ ਆਇਆ ਸੀ, ਇਸ ਪਰਿਵਾਰ ਤੋਂ ਸਾਨੂੰ ਇੰਨਾ ਸਨੇਹ, ਇੰਨੀ ਮੁਹੱਬਤ, ਇੰਨਾ ਪਿਆਰ ਮਿਲਿਆ ਕਿ ਮੈਂ ਇਸ ਗੱਲ ਦਾ ਇਹਨਾਂ ਦਾ ਰਿਣੀ ਹੈ। ਇਹਨਾਂ ਨੇ ਐਡੀ ਫਰਾਖ ਦਿਲੀ ਦਿਖਾਉਂਦੇ ਹੋਏ, ਐਡਾ ਵੱਡਾ ਦਿਲ ਦਿਖਾਉਂਦੇ ਹੋਏ ਸਮਾਜ ਦੀ ਸੇਵਾ ਦੇ ਲਈ ਅੱਗੇ ਆ ਕੇ ਆਪ ਮੁਹਾਰੇ ਇਸ ਚੀਜ਼ ਨੂੰ ਇੰਟਰਸਟ ਜ਼ਾਹਰ ਕੀਤਾ ਕਿ ਅਸੀਂ ਸਮਾਜ ਦੀ ਸੇਵਾ ਅਗਰਸਰ ਹੋ ਕੇ ਕਰਨਾ ਚਾਹੁੰਦੇ ਹਾਂ। ਬਹੁਤ ਵੱਡੀ ਦੁਕਾਨ ਇਹਨਾਂ ਦਾ ਸ਼ੋਰੂਮ ਹੈ ਜਿਹੜਾ ਜੀਟੀ ਰੋਡ ਖੰਨਾ ਦੇ ਉੱਤੇ ਗੁਰਦੁਆਰਾ ਕਲਗੀਧਰ ਸਾਹਿਬ ਦੇ ਬਿਲਕੁਲ ਓਪੋਜ਼ਿਟ, ਜਿੱਥੇ ਆਪਾਂ ਨਵੀਂ ਆਬਾਦੀ ਨੂੰ ਐਂਟਰ ਕਰਦੇ ਹਾਂ, ਉੱਥੇ ਇਹਨਾਂ ਦਾ ਕਨਫੈਕਸ਼ਨਰੀ ਦਾ ਤੇ ਡਿਪਾਰਟਮੈਂਟਲ ਬੜਾ ਵੱਡਾ ਇਹਨਾਂ ਦਾ ਸਟੋਰ ਹੈ। ਤੇ ਮੈਂ ਇਸ ਗੱਲ ਦਾ ਵਿਸ਼ੇਸ਼ ਤੌਰ ਤੇ ਪਾਰਟੀ ਜੁਆਇਨ ਕਰਨ ਦੇ ਉੱਤੇ ਇਹਨਾਂ ਦਾ ਜਿੱਥੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ, ਉੱਥੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਜਿੰਨਾ ਪਿਆਰ, ਜਿੰਨਾ ਆਦਰ ਮਾਣ ਇਹਨਾਂ ਨੇ ਮੈਨੂੰ ਦਿੱਤਾ, ਉਸ ਤੋਂ ਵੱਧ ਆਦਰ ਮਾਣ ਸਤਿਕਾਰ ਮੈਂ ਗਰਗ ਪਰਿਵਾਰ ਨੂੰ ਦਊਂਗਾ। ਔਰ ਸਮਾਜ ਦੀ ਸੇਵਾ ਦੇ ਵਿੱਚ ਜਿੱਥੇ ਜਿੱਥੇ ਮੈਨੂੰ ਇਹਨਾਂ ਦੀ ਜ਼ਰੂਰਤ ਹੋਊਗੀ, ਮੈਂ ਇਹਨਾਂ ਨੂੰ ਯਾਦ ਕਰਦਾ ਰਹੂੰਗਾ। ਜਿੱਥੇ ਇਹਨਾਂ ਨੂੰ ਮੇਰੀ ਜ਼ਰੂਰਤ ਹੋਊਗੀ, ਸਰਕਾਰ ਦੀ ਜ਼ਰੂਰਤ ਹੋਊਗੀ, ਪੰਜਾਬ ਸਰਕਾਰ ਹਰ ਸਮੇਂ ਇਹਨਾਂ ਦੇ ਨਾਲ ਬਰਾਬਰ ਡਟ ਕੇ ਬਰਾਬਰ ਖੜ੍ਹੀ ਹੈ। ਬਹੁਤ ਬਹੁਤ ਧੰਨਵਾਦ।
ਸ਼ਾਮਲ ਹੋਇਆ ਪਰਿਵਾਰ।
ਸਰ, ਅਸੀਂ ਸਾਰੇ ਟੀਚਰਸ ਸਰ ਦੇ ਨਾਲ ਕਈ ਵਾਰੀ ਮਿਲੇ ਹਾਂ। ਸਾਨੂੰ ਇਹਨਾਂ ਦੀ ਆਪ ਪਾਰਟੀ ਦਾ ਕੰਮ ਕਾਰਜਕ੍ਰਮ ਕਰਨ ਦਾ ਕੰਮ, ਜੋ ਵੀ ਇਹਨਾਂ ਦਾ ਕੰਮ ਕਰਦੇ ਨੇ, ਬਹੁਤ ਅੱਛਾ ਲੱਗਦਾ ਹੈ। ਜਿੱਦਾਂ ਮੈਂ ਕਈ ਵਾਰ ਸਰ ਨਾਲ ਵੀ ਡਿਸਕਸ ਕੀਤੀ ਹੈ ਕਿ ਪਹਿਲਾਂ ਖੰਨੇ ਸ਼ਹਿਰ 'ਚ ਕਦੀ ਸਫਾਈ ਮੈਂ ਦੇਖੀ ਨਹੀਂ, ਤੇ ਹੁਣ ਰਾਤ ਨੂੰ ਅਗਰ 12 ਵਜੇ ਵੀ ਆਓ ਨਾ, ਤਾਂ ਮਸ਼ੀਨਾਂ ਸਫਾਈ ਕਰਨ ਲੱਗੀਆਂ ਹੁੰਦੀਆਂ ਨੇ। ਮੈਂ ਸਪੈਸ਼ਲੀ ਸਰ ਨੂੰ ਇਸ ਗੱਲ ਲਈ ਮੈਸੇਜ ਕਰਕੇ ਮਤਲਬ ਮੈਂ ਦੱਸਿਆ ਕਿ ਬਹੁਤ ਅੱਛਾ ਲੱਗਦਾ ਹੈ ਕਿ ਸ਼ਹਿਰ 'ਚ ਜੋ ਚੀਜ਼ ਪਹਿਲਾਂ ਨਹੀਂ ਸੀ ਉਹ ਹੁਣ ਹੈ, ਔਰ ਅੱਗੇ ਤੋਂ ਬਹੁਤ ਸੇਫਟੀ ਵੀ ਹੈਗੀ ਹੈ, ਸੁਰੱਖਿਆ ਬਹੁਤ ਹੈ।
ਮਤਲਬ ਮੈਨੂੰ ਬਹੁਤ ਅੱਛਾ ਲੱਗਿਆ। ਅਸੀਂ ਇਹ ਡਿਸੀਜਨ ਦਿਲੋਂ ਲਿੱਤਾ ਸੀ ਸਾਰੇ ਟੀਚਰਸ ਨੇ ਕਿ ਅਸੀਂ ਆਪ ਪਾਰਟੀ ਜੁਆਇਨ ਕਰਾਂਗੇ ਤੇ ਅਸੀਂ ਜੁਆਇਨ ਸਿਰਫ ਇਸ ਲਈ ਨਹੀਂ ਕੀਤੀ ਕਿ ਚਲੋ ਕਰ ਲਈ, ਅਸੀਂ ਇਹਨਾਂ ਨਾਲ ਮਿਲ ਕੇ ਕੰਮ ਕਰਾਂਗੇ।
ਇੱਕ ਮੈਨੂੰ ਸਰ ਇਹਦੇ 'ਚ ਨਾ
ਪਹਿਲਾਂ ਸੀਗੇ ਕਾਂਗਰਸ 'ਚ ਤੇ ਜਦ ਤੋਂ ਆਮ ਆਦਮੀ ਪਾਰਟੀ ਆਈ ਹੈ ਉਰੇ ਆਪਣੇ ਪੰਜਾਬ 'ਚ, ਇਹਨਾਂ ਦੇ ਕੰਮਾਂ ਨੂੰ ਦੇਖ ਕੇ ਸਾਡਾ ਵੀ ਦਿਲ ਕੀਤਾ ਵੀ ਅਸੀਂ ਇਹਨਾਂ ਦੇ ਨਾਲ ਜੁੜੀਏ। ਤਾਂ ਅਸੀਂ ਇਹਨਾਂ ਦੇ ਇੱਕ ਵਾਰੀ ਸਾਨੂੰ ਕਹਿਣ ਦੀ ਜ਼ਰੂਰਤ ਸੀ ਤੇ ਸਾਡੇ ਕੋਲ ਇਹ ਮੰਤਰੀ ਸਾਹਿਬ ਬਿਨਾਂ ਹਿਚਕਚਾਏ ਪਹੁੰਚ ਗਏ ਤੇ ਸਾਡਾ ਬਹੁਤ ਇਹਨਾਂ ਨੇ ਮਾਣ ਕੀਤਾ ਤੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ। ਤੇ ਸਾਡੀ ਮਾੜੀ ਜਿਹੀ ਗੱਲ ਤੇ ਇਹਨਾਂ ਨੇ ਮਤਲਬ ਸਾਨੂੰ ਸੰਤੁਸ਼ਟ ਕਰਤਾ ਸਾਰੀ ਗੱਲ ਤੋਂ।
ਜਿਵੇਂ ਨਗਰ ਕੌਂਸਲ ਦੇ ਇਲੈਕਸ਼ਨ ਆ ਰਹੇ ਨੇ ਤੇ ਤਮੰਨਾ ਵੀ ਹੈ ਵੀ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਦੇ ਉੱਪਰ ਕਬਜ਼ਾ ਹੋਵੇ ਤਾਂ ਸ਼ਹਿਰ ਦਾ ਡਿਵੈਲਪਮੈਂਟ ਹੋ ਸਕੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਸ਼ਹਿਰ ਆਪਣਾ ਸਾਰਾ ਦਾ ਸਾਂਝਾ ਸ਼ਹਿਰ ਹੈ ਜੀ। ਕੋਈ ਇਹ 'ਚ ਉਹ ਤਾਂ ਹੈ ਨਹੀਂ ਕੋਈ ਕਿਸੇ ਦੇ ਵਿੱਚ ਕੋਈ ਮੈਂ ਤੂੰ ਜਾਂ ਕਰਨ ਵਾਲੀ ਗੱਲ ਹੈ। ਤਾਂ ਜਿੰਨਾ ਵਧੀਆ ਹੋਊਗਾ ਸ਼ਹਿਰ ਤੇ ਸਾਰੇ ਜੀਟੀ ਰੋਡ ਦੇ ਸ਼ਹਿਰ ਆਪਣਾ ਸਾਰਾ ਵਰਲਡ ਦੇ ਲੋਕ ਤੱਕ ਇੱਥੋਂ ਪਹੁੰਚ ਜਾਂਦੇ ਨੇ, ਆਉਂਦੇ ਨੇ ਤੇ ਜਦ ਦੇਖਣਗੇ ਸਾਰਾ ਸਫਾਈ ਹੈ ਵੀ ਇਹਦੇ ਵਰਗੀ ਕੋਈ ਹੈ ਹੀ ਨਹੀਂ, ਕੋਈ ਉਰੇ ਸ਼ਹਿਰ ਹੀ ਨਹੀਂ ਹੈ ਕੋਈ ਜਾਂ ਇਹੋ ਜਿਹਾ ਬਣ ਜਾਣਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ?